ਗਿੰਦੂ ਟੇਲਰ ਦੀ ਦੁਕਾਨ ਨੂੰ ਅੱਗ ਲੱਗਣ ਦੇ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਖਬਰ ਢਾਲੀਵਾ ਢਡਮਾ ਰੋਡ ਦੀ ਹੈ ਜਿੱਥੇ ਕਿ ਬੀਤੀ ਰਾਤ ਗਿੰਦੂ ਟੇਲਰ ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ ਜਿਸ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਪਤਰਕਾਰ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਅਸੀਂ ਬੀਤੀ ਰਾਤ ਕੱਲ ਦੁਕਾਨ ਬੰਦ ਕਰਕੇ ਘਰ ਗਏ ਸੀ ਅਤੇ ਸਾਨੂੰ ਸਵੇਰੇ ਕਿਸੇ ਨੇ ਸੂਚਨਾ ਦਿੱਤੀ ਕਿ ਤੁਹਾਡੀ ਦੁਕਾਨ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਜਦ ਅਸੀਂ ਆ ਕੇ ਦੇਖਿਆ ਤਾਂ ਦੁਕਾਨ ਅੰਦਰ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ ਉਸਨੇ ਦੱਸਿਆ ਕਿ ਲੋਕਾਂ ਨੇ ਬਹੁਤ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ ਪਰ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ ਉਦੋਂ ਤੱਕ ਦੁਕਾਨ ਦੇ ਅੰਦਰ ਸਲਾਈ ਮਸ਼ੀਨ ਇਨਵਰਟਰ ਕਾਊਂਟਰ ਅਤੇ ਹਜ਼ਾਰਾਂ ਰੁਪਏ ਦੇ ਲੱਖਾਂ ਦੇ ਸਲਾਈ ਵਾਸਤੇ ਦਿੱਤੇ ਕੱਪੜੇ ਸੜ ਚੁੱਕੇ ਸੀ ਉਸਨੇ ਦੱਸਿਆ ਕਿ ਮੈਂ ਇੱਕ ਬਹੁਤ ਹੀ ਗਰੀਬ ਇਨਸਾਨ ਹਾਂ ਤੇ ਮੇਰੇ ਤਕਰੀਬਨ 2 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਉਸਨੇ ਪ੍ਰਸ਼ਾਸਨ ਕੋਲੋਂ ਮਦਦ ਦੀ ਅਪੀਲ ਕੀਤੀ ਹੈ ਭਾਜੀ ਮੇਰਾ ਨਾਮ ਮਹਿਰਾਯਾ ਤੇ ਸ਼ਾਮ ਹੀ ਅਸੀਂ ਦੁਕਾਨ 7:30 7 ਵਜੇ ਦੁਕਾਨ ਬੰਦ ਕਰਕੇ ਗਏ ਆ। ਰੈਸ ਵਗੈਰਾ ਸਭ ਕੁਝ ਸੋਚ ਵਗੈਰਾ ਬੰਦ ਕਰਕੇ ਗਏ ਆ, ਲਾਈਟ ਵਗੈਰਾ ਮਤਲਬ ਬੰਦ ਕਰ ਦਿੱਤੀ ਆ। ਤੇ ਉਹ ਮਹਿੰਦਰ ਸਰ 5 5 ਵਜੇ ਨੂੰ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇਦਾਂ ਸੇਲ ਕਰਵਾਏ ਜਾਂਦੇ ਨੇ ਕਿ ਰਾਧਾਰੀਆਂ ਨੇ ਫੋਨ ਕੀਤੇ ਆ ਤੇ ਇਹਦਾ ਮਤਲਬ ਦੁਕਾਨ ਦਾ ਧੂਆਂ ਨਿਕਲ ਰਿਹਾ ਵਾ। ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸਭ ਕੁਝ ਸੁਆਹ ਹੋ ਗਿਆ ਹੀ ਸੜ ਕੇ। ਬਹੁਤ ਨੁਕਸਾਨ ਹੋਇਆ ਸਾਡਾ ਜੀ। ਤੇ ਪੁਣ ਪਤਾ ਨਹੀਂ ਕਿ ਬਹੁਤ ਜਿਆਦਾ ਨੁਕਸਾਨ ਹੋਇਆ ਹੈ ਕੱਪੜੇ ਲੀੜੇ ਦਾ ਪੂਰੀ ਦੁਕਾਨ ਘਾਹ ਨਹੀਂ ਤੁਹਾਡੀ ਇਹ ਟੇਲਰ ਦੀ ਦੁਕਾਨ ਹੈ ਜੀ ਟੇਲਰ ਦੀ ਦੁਕਾਨ ਹੈ ਤੇ ਮਸ਼ੀਨਾਂ ਮਸੂਨਾ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਜੀ ਸਭ ਕੁਝ ਜੀ ਜਾਨੀ ਕਿ ਫਨਾਹ ਹੋ ਨਾ ਹੋ ਗਿਆ ਕੀ ਕਾਰਨ ਅਗ ਲੱਗਦਾ ਸਰ ਅੱਗ ਲੱਗਣ ਦਾ ਕਾਰਨ ਹਾਲੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ ਤੇ ਕੀ ਚੱਕਰ ਆ ਸ਼ੋਰ ਸ਼ਰ ਕਰਾ ਜਾਂ ਕਿ ਇਹਨੇ ਜਾਣ ਕੇ ਲਗਾਈ ਆ ਮਤਲਬ ਨਿਵੇਟਰ ਪਿਆ ਹੀ ਨਿਵੇਟਰ ਦੀ ਸਾਈਡ ਤੇ ਕੁਝ ਨਹੀਂ ਹੋਇਆ ਫੱਟੇ ਨੂੰ ਉਧਰਲੀ ਸਾਈਡ ਤੇ ਕੁਝ ਨਹੀਂ ਆ ਸਿਰਫ ਆ ਇੱਕ ਇੱਥੋਂ ਸ਼ਟਰ ਲੱਗੋ ਉਹ ਦਰਵਾਜ਼ਾ ਤੋ ਮਤਲਬ ਇੰਟਰਲਾਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇਧਰਲੀ ਸਾਈਡ ਤੋਂ ਜਿੱਧਰ ਕੋਈ ਸ਼ਾਰਟ ਸਰ ਕਰਨੀ ਹੈਗਾ ਉਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਗਈ ਤੇ ਫਿਰ ਗਾੜੀ ਗਈ ਆ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ ਜਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ ਕੁਝ ਵੀ ਨਹੀਂ ਬਚਿਆ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੇ ਕਿ ਦੁਕਾਨ ਦੇ ਅੰਦਰ ਦੇਖ ਸਕਦੇ ਜੇ ਕਹਿੰਦਾ ਭਾਵਾ ਕਿ ਦਾਖ ਹੀ ਆ ਬਚੀ ਜੋ ਵੀ ਆ ਪੁਲਿਸ ਨੂੰ ਕੀਤਾ ਸੀ ਜਦੋਂ ਤੁਹਾਨੂੰ ਪਤਾ ਲੱਗਾ 5 ਵਜੇ ਸਰ 5 ਵਜੇ ਜਦੋਂ ਆਏ ਆ ਸਾਰੇ ਆਪੇ ਅੱਗੇ ਆਣ ਕੇ ਵਝਾਈ ਆ ਫਗਾਈ ਵੀਰ ਨੂੰ ਛੱਦਣ ਦਾ ਮੌਕਾ ਹੀ ਨਹੀਂ ਸੀ ਮਤਲਬ ਹੈਗਾ ਉਹਨਾਂ ਨੂੰ ਜਿੰਨਾ ਜਿੱਕਰ ਨੂੰ ਆਉਣਾ ਸੀ ਉਹਨਾਂ ਜਿੱਕਰ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਪਹਿਲਾਂ ਹੀ ਕੰਮ ਹੋ ਗਿਆ ਸੀ ਸਰ ਪੁਲਿਸ ਨੂੰ ਕੀਤਾ ਸੀ ਪੁਲਿਸ ਨੂੰ ਹਾਂਜੀ ਗਏ ਪੁਲਿਸ ਨੂੰ ਸੂਚਿਤ ਕਰਨ ਜੇ ਮਤਲਬ ਇਹ ਹਜੇ ਨਹੀਂ ਕੀਤਾ ਹਾਂਜੀ ਹਾਲੇ ਤੇ ਇਹੋ ਸਾਰਾ ਕੋਸ਼ਿਸ਼ ਕਰਦੇ ਪਏ ਆਂ ਅਸੀਂ ਕਰਦੇ ਤੁਸੀਂ ਸਰ ਅਸੀਂ ਮੰਗ ਇਹੋ ਕਰਨੇ ਆ ਵੀ ਸਾਡਾ ਨੁਕਸਾਨ ਬਹੁਤ ਹੋ ਚੁੱਕਾ ਵਾ ਮਾਰੇ ਬੰਦੇ ਆਂ ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜਾ ਮਾਹਾਂ ਮਾਹਾਂ ਮਿਲੇ ਹਨ ਉਹ ਨਹੀਂ ਕੋਈ ਸ਼ੱਕਤ ਹੈ ਨਹੀਂ ਕੋਈ ਆਪੇ ਧਰੂ ਹੋਈ ਜਾਂ ਤੁਹਾਨੂੰ ਕਿਸੇ ਤੋਂ ਡਰਤਾ ਹੈਗਾ ਵਾ ਸ਼ੱਕ ਸਰ ਸ਼ੱਕ ਤੇ ਨਹੀਂ ਆ ਕਿਸੇ ਤੇ ਵੀ ਹੈਗਾ ਬਾਕੀ ਇੱਥੇ ਸਾਹਮਣੇ ਕੈਮਰੇ ਲੱਗੇ ਆ ਉਹਨਾਂ ਤੋਂ ਮਤਲਬ ਵੇਖਾਂਗੇ ਕੀ ਚੱਕਰ ਜੇ ਦੇਖਾਂ ਪਤਾ ਲੱਗੇਗਾ ਇਹ ਦੁਕਾਨਾਂ ਨਹੀਂ ਜੋ ਖੁੰਡੀਆਂ ਹੈਗੀਆਂ ਦੇਖੋ ਜੀ ਇੱਕ ਗਰੀਬ ਪਰਿਵਾਰ ਦੀ ਦੁਕਾਨ ਸੀਗੀ ਇਹ ਗਰਮੀ ਪਰਿਵਾਰ ਆਪਣਾ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਇਸ ਸਵੇਰੇ ਸ਼ਾਮੀ ਪੀ 7:30 ਵਜੇ ਦੁਕਾਨ ਬੰਦ ਕਰਕੇ ਲੈਟਾ ਲੂਟਾ ਸਾਜਾ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀ ਆਨੇ ਆ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚ ਮਤਲਬ ਧੂਆ ਨਿਕਲਿਆ ਇਹਦੇ ਸਵੇਰੇ ਆਏ ਆ ਹੀਰਾ ਦਾ ਜੀ ਆਏ ਆ ਸਵੇਰੇ ਅਨਕ ਨੇ ਵੇਖਿਆ ਦੁਕਾਨ ਖੋਲੀ ਆ ਦੁਕਾਨ ਨੂੰ ਅੰਦਰ ਅੱਗ ਲੱਗੀ ਵੀ ਤੇ ਇਹਨਾਂ ਨੇ ਪਾਣੀ ਪੂਣੀ ਪਾ ਗਏ ਹੋਰ ਮਲ ਦੇ ਦੇ ਸਾਰੇ ਬੰਦਿਆਂ ਨੇ ਲੈ ਕੇ ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ ਤੇ ਅੱਗ ਬੁਝਾ ਕੇ ਇਹਨਾਂ ਵਿਚਾਰਿਆਂ ਦੇ ਗਰੀਬ ਪਰਿਵਾਰਾਂ ਨੇ ਇਹਨਾਂ ਦਾ ਬੜਾ ਮਹਿੰਗੇ ਜਿਹੇ ਸ਼ੂਟ ਲੋਕਾਂ ਦਿੱਤੇ ਸੀ ਨਾ ਤੇ ਜਨਾਨੀਆਂ ਦੇ ਛੂਟੀ ਬੰਦਿਆਂ ਦੇ ਸ਼ੂਟ ਸੀਗੇ ਉਹ ਸਾਰਾ ਸਰਕੇ ਸਵਾਹ ਹੋ ਗਿਆ ਜੋ ਮਚੀਨਾ ਆ ਗਿਆ ਜੋ ਇਹਨਾਂ ਦਾ ਕਾਊਂਟਰ ਹੀਗਾ ਸਾਰਾ ਸਰਕੇ ਸਵਾਹ ਹੋ ਗਿਆ ਕੋਈ ਮਦਦ ਨਹੀਂ ਕੋਈ ਸਮਾਨ ਬਚਿਆ ਹੀ ਨਹੀਂਗਾ ਸਰਕਾਰ ਨੂੰ ਕੋਈ ਮਦਦ ਸਰਕਾਰ ਨੂੰ ਹੀ ਮਦਦ ਕਰਦੇ ਆਂ ਦੀਚੀ ਜਾਬ ਤੋਂ ਮਦਦ ਕਰਦੇ ਆਂ ਕਿ ਇਹਨਾਂ ਦੀ ਮਦਦ ਕੀਤੀ ਹੈ ਵਾਤੋਂ ਵਾਤ ਗਰੀਬ ਪਰਿਵਾਰਾਂ ਨਾਲ ਦੀ ਮਦਦ ਕੀਤੀ ਜਾਵੇ